ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਦੋ ਦਿਨ ਪਹਿਲਾਂ ਨਿਊਜ਼ ਦੇਖ ਰਹੇ ਹੋ ਤਰਨ ਤਾਰਨ ਦੀ, ਉਹ ਥੱਲੇ ਵੀਡੀਓ ਵੀ ਚਲਾਈ ਹੋਈ ਹੈ ਮੈਂ, ਤੁਸੀਂ ਧਿਆਨ ਨਾਲ ਦੇਖੋ। ਔਰ ਤੁਸੀਂ ਦੇਖ ਵੀ ਰਹੇ ਹੋ ਨਿਊਜ਼ ਕਿ ਲਾਅ ਦੇ ਸਟੂਡੈਂਟ ਇੱਕ ਕਾਲਜ ਇੰਸਟੀਚਿਊਟ 'ਚ ਪੜ੍ਹਦੇ ਆ ਤੇ ਇੱਕ ਮੁੰਡੇ ਨੇ ਕੁੜੀ ਨੂੰ ਪ੍ਰਪੋਜ਼ ਕੀਤਾ ਜਾਂ ਕੁਝ ਵੀ ਹੈ ਤੇ ਉਹਨੇ ਉਹਨੂੰ ਗੋਲੀ ਮਾਰਤੀ ਔਰ ਆਪਣੇ ਆਪ ਨੂੰ ਵੀ ਉਹਨੇ ਮਾਰ ਲਈ ਤੇ ਆਪ ਉਹ ਜਿੰਦਾ, ਕੁੜੀ ਤੇ ਡੈਥ ਕਰ ਗਈ ਵਿਚਾਰੀ ਤੇ ਆਪ ਸ਼ਾਇਦ ਹਸਪੀਟਲ 'ਚ ਅਜੇ ਵੀ ਜਿੰਦਾ ਉਹ। ਤੇ ਆਪਾਂ ਨਾ ਬੇਸਿਕ ਚੀਜ਼ ਤੇ ਆਈਏ ਸਿੱਧਾ ਕਿ ਸ਼ੁਰੂਆਤ ਕਿੱਥੋਂ ਹੋਈ ਹੈ ਚੀਜ਼ਾਂ ਦੀ ਹੋਰ ਇਹ ਕਿੱਥੇ ਤੱਕ ਜਾਏਂਗੇ ਅੱਗੇ। ਹੋਰ ਇਹ ਤਾਂ ਨਮੂਨਾ ਹੈ, ਇਹਨੂੰ ਐ ਨਾ ਸਮਝੋ ਕਿ ਇਹ ਇੱਕ ਅੱਧਾ ਹਾਦਸਾ ਹੋ ਗਿਆ। ਨਾ ਨਾ, ਐਸੇ ਹਾਦਸੇ ਤੁਹਾਨੂੰ ਰੋਜ਼ ਸੁਣਨ ਨੂੰ ਮਿਲੇਂਗੇ, ਪੰਜਾਬ ਪਿੰਡਾਂ 'ਚ ਸਾਨੂੰ ਸੁਣਨ ਨੂੰ ਵੀ ਮਿਲਦੇ ਆ। ਇਹਦੀ ਸ਼ੁਰੂਆਤ ਸਭ ਤੋਂ ਪਹਿਲਾਂ ਸਾਡੇ ਘਰ 'ਚ ਹੁੰਦੀ ਹੈ। ਕਿਸ ਤਰ੍ਹਾਂ? ਜਦੋਂ ਵੀ ਆਪਣੇ ਛੋਟਾ ਜਿਹਾ ਬੱਚਾ ਨਾ, ਨਿੱਕਾ ਜਿਹਾ ਬੱਚਾ 3-4 ਸਾਲ, 5 ਸਾਲ ਦਾ ਹੁੰਦਾ ਹੈ, ਉਹ ਗਾਲ ਦਿੰਦਾ, ਬੜਾ ਸਾਨੂੰ ਚੰਗਾ ਲੱਗਦਾ ਹੈ। ਤੁਸੀਂ ਦੇਖੇ ਹੋਣੇ ਕਈ ਤੁਹਾਡੇ ਰਿਸ਼ਤੇਦਾਰ 'ਚ ਕਈ ਹੋਣਗੇ ਤੇ ਜਿਹੜੇ ਕਹਿੰਦੇ ਹੋਣਗੇ, "ਚਾਚਾ ਆਇਆ, ਗਾਲ ਕੱਢ ਦੇ, ਚਾਚਾ ਆਇਆ, ਮਾਰ ਦੇ, ਚਾਚਾ ਆਇਆ, ਗਾਲ ਕੱਢ ਦੇ", ਇਸ ਤਰ੍ਹਾਂ ਬੋਲਦੇ ਹੋਣਗੇ। ਸ਼ੁਰੂਆਤ ਬੇਸਿਕ ਉੱਥੋਂ ਹੁੰਦੀ ਹੈ ਮੇਨ ਦਾਦੀ ਖਤਮ ਦੀ। ਹੋਰ ਉਸ ਤੋਂ ਬਾਅਦ ਜਿਹੜੀ ਵੱਡੀ ਸ਼ੁਰੂਆਤ ਹੋਈ ਹੈ ਨਾ, ਉਹ ਪੰਜਾਬੀ ਸਿਨੇਮਾ 'ਚ ਹੋਈ ਹੈ। ਪੰਜਾਬੀ ਸਿਨੇਮਾ ਕਰਕੇ ਜੋ ਹਾਲ ਤੁਸੀਂ ਦੇਖ ਰਹੇ ਹੋ, ਇਹ ਹੋਇਆ ਔਰ ਅੱਗੇ ਹੋਰ ਬਹੁਤ ਹੋਣ ਵਾਲਾ ਹੈ। ਅਰੇ ਜਿਹੜਾ ਮੈਂ ਨਾਮ ਲੈ ਕੇ ਬੋਲਦਾ, ਗਿੱਪੀ ਗਰੇਵਾਲ ਬਾਹਰ ਰਹਿੰਦਾ ਹੈ, ਠੀਕ ਹੈ ਜੀ, ਬਾਹਰ ਰਹਿੰਦਾ ਹੈ। ਉਹ ਆਪਣੀ ਵੀਡੀਓ ਕਹਿੰਦਾ ਸੀ ਮਿਹਨਤ ਕਰਕੇ ਬੜਾ ਵੀ ਫਿਲਮਾਂ ਬਣਾਈਆਂ ਇਹ ਉਹ। ਭਾਈ ਸਾਹਿਬ, ਜਿਹੜੀ ਫਿਲਮ ਤੂੰ ਬਣਾ ਰਿਹਾ, ਆਪਣੇ ਨਿਆਣੇ ਨੂੰ ਐਸਾ ਬਣਾਉਣਾ ਚਾਹੇਗਾ? ਕਿਹੋ ਜਿਹੀ ਫਿਲਮਾਂ ਬਣਾ ਰਿਹਾ ਹੈ ਤੂੰ? ਫਿਲਮਾਂ 'ਚ ਕੀ ਦੱਸ ਰਿਹਾ ਹੈ? ਯੂਪੀ ਔਰ ਬਿਹਾਰ ਦੀ ਜਿੰਨੀ ਵੈਬ ਸੀਰੀਜ਼ ਹੈ, ਉਹਨੂੰ ਕਾਪੀ ਪੰਜਾਬੀ 'ਚ ਕਰਕੇ ਪੰਜਾਬੀ ਮੁੰਡੇ ਬੱਚਿਆਂ ਨੂੰ ਦਿਖਾਈ ਜਾ ਰਹੀ ਹੈ ਔਰ ਉਹ ਵੀ ਉਹੋ ਜਿਹੇ ਬਣੀ ਜਾ ਰਹੇ ਹੈ। ਹਾਂਜੀ, ਸੀਨ ਦੇਖ ਰਹੇ ਹੋ ਪੰਜਾਬੀ ਫਿਲਮਾਂ ਸੀਨ ਕਿਹੋ ਜਿਹੇ, ਕਿਹੋ ਜਿਹੇ ਪੰਜਾਬੀ ਸੀਰੀਜ਼ ਦੇ ਸੀਨ ਪਾਉਂਦੇ ਆ, ਪੰਜਾਬੀ ਮੂਵੀ ਦੇ ਬਣਾ ਰਹੇ ਆ, ਕਿਹੋ ਜਿਹੇ ਸੀਨ ਹੈ ਹੁਣ? ਤੁਸੀਂ ਫੈਮਿਲੀ 'ਚ ਬੈਠ ਕੇ ਨਹੀਂ ਦੇਖ ਸਕਦੇ। ਕਿਸੇ ਟਾਈਮ 'ਚ ਪੰਜਾਬੀ ਸਿਨੇਮਾ, ਪੰਜਾਬੀ ਗਾਣੇ, ਮੈਂ ਖੁਦ ਸਕੂਲ ਟਾਈਮ 'ਚ ਅਸੀਂ 9ਵੀਂ, 10ਵੀਂ, 8ਵੀਂ 'ਚ 2002-3 'ਚ ਦੇਖਦੇ ਰਹੇ ਹਾਂ। ਤੁਸੀਂ ਫੈਮਿਲੀ 'ਚ ਬਹਿ ਕੇ ਦੇਖ ਸਕਦੇ ਸੀਗੇ, ਲੇਕਿਨ ਹੁਣ ਤੁਸੀਂ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦੇ। ਅਰੇ ਤੁਸੀਂ ਫਿਰ ਸੀਨ ਦੇਖੋ ਨਾ ਇਹਨਾਂ ਦੇ, ਚਮਚਾ ਫੜਿਆ ਹੱਥ 'ਚ, ਚਮਚੇ ਨਾਲ ਬੰਦਾ ਮਾਰਤਾ। ਉਹਨੇ ਮਾੜਾ ਜਿਹਾ ਕੇ ਬੋਲਿਆ ਕਿ ਹਾਂ ਟਿਕਟ, ਟਿਕਟ, ਉਹਨੇ ਫੜ ਕੇ ਕੰਡਕਟਰ ਨੂੰ ਮਾਰਤਾ, ਗੋਲੀ ਮਾਰਤੀ। ਇਹੀ ਤਾਂ ਸੀਨ ਦਿਖਾ ਰਿਹਾ ਹੈ ਤੇ ਇਹ ਭੁਗਤੋ, ਹਜੇ ਹੋਰ ਭੁਗਤੋਗੇ ਅੱਗੇ। ਇਹਦੀ ਸਟਾਰਟਿੰਗ ਬੇਸਿਕ ਤੁਹਾਨੂੰ ਦੱਸੀ ਘਰੋਂ ਹੋਈ ਹੈ ਔਰ ਬਾਕੀ ਸਿਨੇਮਾ ਤੋਂ। ਇਹ ਸਿਨੇਮਾ ਦਿਖਾ ਕੇ ਜਿਹੜੀ ਖਤਮ ਪੀੜ੍ਹੀ ਕਰ ਰਹੀ ਹੈ, ਇਹ ਸਿਰਫ ਆਪਣੇ ਨੋਟ ਬਟੋਰ ਰਹੇ ਹੈ। ਆਪਣੇ ਜਿਹੜੇ ਨਿਆਣੇ ਇਹਨਾਂ ਦੇ ਬਾਹਰ ਰਹਿੰਦੇ ਸਾਰੇ, ਕੋਈ ਅਮਰੀਕਾ, ਇੰਗਲੈਂਡ, ਵਧੀਆ ਪੜ੍ਹ ਰਿਹਾ, ਵਧੀਆ ਵੀਡੀਓ ਪਾਉਂਦਾ ਹੈ, ਚੰਗੀ ਲਾਈਫ ਸਟਾਈਲ ਉਹਨਾਂ ਦੀ। ਭੇਜੋ ਨਾ ਇੱਕ ਵਾਰੀ ਪਿੰਡਾਂ 'ਚ ਭੇਜੋ, ਤੁਹਾਡੀ ਵੈਬ ਸੀਰੀਜ਼ ਦੇਖ ਦੇਖ ਕੇ ਪਿੰਡਾਂ ਦਾ ਕੀ ਹਾਲ ਹੋ ਚੁੱਕਿਆ ਹੈ, ਸ਼ਹਿਰਾਂ ਦਾ ਕੀ ਹਾਲ ਚੁੱਕਿਆ ਹੈ। ਭੇਜੋ ਆਪਣੇ ਨਿਆਣਿਆਂ ਨੂੰ ਇੱਕ ਵਾਰੀ, ਪਤਾ ਲੱਗ ਜੇ। ਅੱਜ ਦੇ ਟਾਈਮ 'ਚ ਇਹ ਹਾਲ ਹੈ ਕਿ ਪਿੰਡ ਦੇ ਚੌਰਾਹੇ 'ਚ ਬੰਦਾ ਨਹੀਂ ਖੜਾ ਹੋ ਸਕਦਾ ਪੰਜਾਬ, ਕਿ ਕੋਈ ਪਤਾ ਨਹੀਂ ਕਿਹੜਾ ਪਿੱਛੋਂ ਦੀ ਆ ਜਾਏ, ਕੋਈ ਪੁਰਾਣੀ ਗੱਲ ਯਾਦ ਆ ਜਾਏ ਉਹਨੂੰ, ਪੁਰਾਣੀ ਕੋਈ ਗੱਲ ਯਾਦ ਆ ਜਾਏ, ਉਹ ਚਾਕੂ ਜਾਂ ਛੁਰਾ ਮਾਰ ਕੇ ਜਾਂ ਗੋਲੀ ਮਾਰ ਕੇ ਭੱਜ ਜੇ। ਇਹ ਹਾਲ ਹੈ। ਇਹ ਤੇ ਹਜੇ ਸ਼ੁਰੂਆਤ ਹੈ, ਅੱਗੇ ਹੋਰ ਭੁਗਤਣ ਲਈ ਤਿਆਰ ਰਹੋ। ਕਿਉਂ? ਕਿਉਂਕਿ ਇਹਨਾਂ ਨੇ, ਕਮੀਨੇ ਲੋਕਾਂ ਨੇ, ਲਾਲਚੀ ਲੋਕਾਂ ਨੇ ਸਾਨੂੰ ਪੰਜਾਬੀਅਤ ਨੂੰ, ਸਾਡੇ ਨਿਆਣਿਆਂ ਨੂੰ ਚਾਰੋਂ ਤਰਫੋਂ ਘੇਰ ਲਿਆ ਇਹਨਾਂ ਨੇ। ਔਰ ਘੇਰ ਕੇ ਇਹਨਾਂ ਨੂੰ ਸਾਨੂੰ ਇੱਕ ਯੂਪੀ ਔਰ ਬਿਹਾਰ ਤੋਂ ਜਿਹੜੀ ਵੈਬ ਸੀਰੀਜ਼ ਬਣਦੀ ਹੈ, ਹਿੰਦੀ 'ਚ ਉਹਨਾਂ ਦੀ ਵੈਬ ਸੀਰੀਜ਼ ਬਣ ਰਹੀ ਹੈ, ਉਹਨਾਂ ਨੂੰ ਕਾਪੀ ਕਰਕੇ ਪੰਜਾਬੀ ਦਿਖਾਇਆ ਜਾ ਰਿਹਾ ਹੈ। ਔਰ ਉਹਦਾ ਨੁਕਸਾਨ ਇਹ ਹੈ ਜੋ ਅਸੀਂ ਦੇਖ ਰਹੇ ਹਾਂ, ਅੱਗੇ ਹੋਰ ਹੋਣਾ ਹੈ।